ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
Jathedar Jagtar Singh ji Hawara ਜਿੰਦਾਬਾਦ, jathedar jagtar Singh ji Hawara ਜਿੰਦਾਬਾਦ। ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ, ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਬਹੁਤ ਧਰਨੇ, ਬਹੁਤ ਮੋਰਚੇ ਸਿੱਖ ਕੌਮ ਲਾ ਚੁੱਕੀ ਹੈ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਚੁਰਾਸੀ ਦੇ ਪੀੜਤਾਂ ਦੇ ਇਨਸਾਫ ਵਾਸਤੇ, ਸਿੱਖ ਕੌਮ ਦੇ ਬਣਦੇ ਹੱਕਾਂ ਵਾਸਤੇ ਸਿੱਖ ਕੌਮ ਦੀ ਲੜਾਈ ਬਾਦਸਤੂਰ ਜਾਰੀ ਹੈ। ਬਰਗਾੜੀ ਇਨਸਾਫ ਮੋਰਚੇ ਤੋਂ ਬਾਅਦ ਪੰਜਾਬ ਦੀਆਂ ਜੇਲ੍ਹਾਂ ਦੇ ਬਾਹਰ ਬਰਗਾੜੀ ਇਨਸਾਫ ਮੋਰਚੇ ਦਾ ਹੀ ਦੂਸਰਾ ਪੜਾਅ ਸ਼ੁਰੂ ਕੀਤਾ ਗਿਆ ਤੇ ਸਿੱਖ ਕੌਮ ਦੇ ਹੱਕ ਸੱਚ ਦੀ ਆਵਾਜ਼ ਸਿੰਘਾਂ ਵੱਲੋਂ ਲਗਾਤਾਰ ਚੱਕੀ ਜਾ ਰਹੀ ਹੈ। ਪਟਿਆਲਾ ਜੇਲ੍ਹ ਦੇ ਬਾਹਰ ਜੋ ਧਰਨਾ ਕੀਤਾ ਗਿਆ, ਸ਼ਾਂਤਮਈ ਰੋਸ ਪ੍ਰਦਰਸ਼ਨ ਕੀਤਾ ਗਿਆ, ਉਸ ਦੇ ਵਿੱਚ ਸਿੰਘਾਂ ਨੇ ਕੀ ਕਿਹਾ, ਸੁਣੋ।
ਦੂਰੋਂ ਨੇੜਿਓਂ ਪਹੁੰਚੀਆਂ ਮਹਾਨ ਸ਼ਖਸੀਅਤਾਂ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀਆਂ ਵੀ ਰੂਹਾਂ ਇੱਥੇ ਬੈਠੀਆਂ ਨੇ, ਜਾਗਦੀ ਜ਼ਮੀਰ ਵਾਲੀਆਂ, ਕੌਮ ਨੂੰ ਪਿਆਰ ਕਰਨ ਵਾਲੀਆਂ, ਬੰਦੀ ਸਿੰਘਾਂ ਨੂੰ ਰਿਹਾ ਕਰਾਉਣ ਵਿੱਚ ਜੋ ਦਿਲਚਸਪੀ ਰੱਖਦੇ ਨੇ ਜਾਂ ਉਹਨਾਂ ਦੇ ਲਈ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ, ਉਹੀ ਵੀਰ ਇੱਥੇ ਬੈਠੇ ਨੇ। ਸਾਰਿਆਂ ਦੇ ਚਰਨਾਂ ਤੇ ਸਿਰ ਝੁਕਦਾ ਕਿ ਭਾਵੇਂ ਗਰਮੀ ਹੋਏ, ਠੰਡ ਹੋਵੇ, ਕੋਈ ਵੀ ਪ੍ਰੋਗਰਾਮ ਜਦੋਂ ਦਿੱਤਾ ਜਾਂਦਾ ਹੈ ਤੇ ਤਕਰੀਬਨ ਇਹੀ ਰੂਹਾਂ ਮਿਲਦੀਆਂ ਨੇ ਜਦੋਂ ਉਹ ਹਰੇਕ ਪ੍ਰੋਗਰਾਮ ਦੇ ਆਪਣੇ ਕੰਮ ਕਾਰ ਛੱਡ ਕੇ ਪਹੁੰਚਦੀਆਂ ਨੇ। ਸੋ ਜੋ ਸਰਕਾਰਾਂ ਦਾ ਰਵੱਈਆ ਹੈ ਉਹ ਆਪਾਂ ਨੂੰ ਕੋਈ ਜ਼ਿਆਦਾ ਦੱਸਣ ਦੀ ਲੋੜ ਨਹੀਂ, ਹਰੇਕ ਸਾਰੇ ਜਾਣੀਓ ਜਾਣੀ ਜਾਣੋ ਕਿ ਸਰਕਾਰਾਂ ਨੇ ਹਮੇਸ਼ਾ ਧੱਕਾ ਕੀਤਾ ਸਾਡੇ ਨਾਲ। ਜਿਵੇਂ ਪਹਿਲਾਂ ਰਣਜੀਤ ਸਿੰਘ ਜੀ ਦੱਸ ਰਹੇ ਸੀ ਵੀ ਜੇ ਕੋਈ ਵੱਧ ਗਿਣਤੀ ਦਾ ਜਿਹੜਾ ਜੁਰਮ ਕਰੇ, ਧਮਾਕੇ ਕਰਾਏ, ਭਾਵੇਂ ਉਹ ਕਤਲੇਆਮ ਕਰੇ, ਉਹ ਦੇਸ਼ ਭਗਤ। ਜੇ ਤੁਸੀਂ ਆਪਣੇ ਇਸ਼ਟ ਵਾਸਤੇ, ਆਪਣੇ ਹੱਕਾਂ ਵਾਸਤੇ, ਆਪਣੇ ਧਰਮ ਵਾਸਤੇ ਆਵਾਜ਼ ਵੀ ਬੁਲੰਦ ਕਰੋ ਜਾਂ ਕਿਤਾਬਾਂ ਜਾਂ ਜਾਂ ਸਹਾਇਤ ਰੱਖੋ ਘਰ ਤੇ, ਤੁਸੀਂ ਦੇਸ਼ ਧਰੋਹੀ, ਅੱਤਵਾਦੀ, ਵੱਖਵਾਦੀ। ਤੇ ਜਿਵੇਂ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਕਹਿੰਦੇ ਹੁੰਦੇ ਸੀ ਵੀ ਚੰਗੇ ਕੰਮ ਕਰਨ ਵਾਲੇ ਜੇ ਅੱਤਵਾਦੀ ਨੇ ਤਾਂ ਅਸੀਂ ਅੱਤਵਾਦੀ ਹਾਂ, ਤੇ ਆਪਾਂ ਸਾਰੇ ਅੱਤਵਾਦੀ ਬੈਠੇ ਹਾਂ ਇੱਥੇ। ਇਸ ਕਰਕੇ ਸਾਨੂੰ ਨਾ ਸਰਕਾਰਾਂ ਤੋਂ ਡਰਨ ਦੀ ਲੋੜ, ਨਾ ਸਾਨੂੰ ਇਹ ਝੁਕਾ ਸਕਦੇ ਆ ਤੇ ਨਾ ਹੀ ਸਾਨੂੰ ਇਹ ਥਕਾ ਸਕਦੇ ਆ। ਤੇ ਆਪਾਂ ਜਿੰਨਾ ਚਿਰ ਗੁਰੂ ਮਹਾਰਾਜ ਦੀ ਕਿਰਪਾ ਰਹੀ ਇਸੇ ਤਰ੍ਹਾਂ ਸੰਘਰਸ਼ ਜਾਰੀ ਰੱਖਾਂਗੇ, ਜਿੰਨਾ ਚਿਰ ਸਾਡੇ ਬੰਦੀ ਸਿੰਘ ਰਿਹਾ ਨਹੀਂ ਹੁੰਦੇ ਜਾਂ ਜਿਹੜੇ ਦੋਸ਼ੀ ਆ ਗੁਰੂ ਗ੍ਰੰਥ ਸਾਹਿਬ ਜੀ ਦੇ, ਉਹਨਾਂ ਨੂੰ ਫੜ ਕੇ ਅੰਦਰ ਨਹੀਂ ਕੀਤਾ ਜਾਂਦਾ, ਭਾਵੇਂ ਉਹ ਬਾਦਲ ਪਰਿਵਾਰ ਹੋਵੇ ਤੇ ਭਾਵੇਂ ਕੋਈ ਚੋਟੀ ਦਾ ਪੁਲਿਸ ਅਫਸਰ ਹੋਵੇ, ਜਿੰਨਾ ਚਿਰ ਉਹਨਾਂ ਨੂੰ ਸਜ਼ਾਵਾਂ ਨਹੀਂ ਮਿਲਦੀਆਂ ਆਪਣੇ ਇਹ ਜਿਹੜੇ ਧਰਨੇ ਆ, ਮੁਜ਼ਾਹਰੇ ਆ, ਰੋਸ ਮੁਜ਼ਾਹਰੇ, ਇਹ ਜਾਰੀ ਰਹਿਣਗੇ। ਇੰਨੀਆਂ ਬੇਨਤੀਆਂ ਕਰਦਾ ਖਿਮਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ।
ਮੈਂ ਧੰਨਵਾਦ ਕਰਦਾ ਭਾਈ ਸਾਹਿਬ ਭਾਈ ਬਲਜੀਤ ਸਿੰਘ ਜੀ ਭਾਊ, ਸਾਥੀ ਜਗਤਾਰ ਸਿੰਘ ਜੀ ਹਵਾਰਾ, ਭਾਈ ਭਗਵੰਤ ਸਿੰਘ ਜੀ ਭਰਾਤਾ, ਭਾਈ ਸ਼ਮਸ਼ੇਰ ਸਿੰਘ ਜੀ ਬੰਦੀ ਸਿੰਘ ਉਹ ਵੀ ਇੱਥੇ ਪਹੁੰਚੇ ਨੇ, ਭਾਈ ਜਸਵੀਰ ਸਿੰਘ ਜੀ ਮੰਡਿਆਲਾ, ਭਾਈ ਮਹਿੰਦਰ ਸਿੰਘ ਜੀ ਖੋਦੇ ਬੇਟ ਮੈਂਬਰ ਇੱਕੀ ਮੈਂਬਰੀ ਕਮੇਟੀ ਉਹ ਵੀ ਸਾਡੇ ਕੋਲ ਪਹੁੰਚੇ ਨੇ। ਮੈਂ ਉਹਨਾਂ ਦੇ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦਾ। ਹੁਣ ਮੈਂ ਬੇਨਤੀ ਕਰੂੰਗਾ ਆਪਣੇ ਬਹੁਤ ਹੀ ਸਤਿਕਾਰਯੋਗ ਵੀਰ ਤੇ ਜਿਨ੍ਹਾਂ ਨੇ ਪੰਜਾਬ ਪੂਰੇ ਦੇ ਵਿੱਚ ਪੰਜਾਬੀ ਮਾਂ ਬੋਲੀ ਨੂੰ ਲੈ ਕਰਕੇ ਸੰਘਰਸ਼ ਜਿਹੜਾ ਉਹ ਵਿੱਢਿਆ ਹੋਇਆ ਤੇ ਨਾਲ ਹੀ ਉਹ ਬੰਦੀ ਸਿੰਘਾਂ ਦੀ ਰਿਹਾਈ ਲਈ ਸੰਘਰਸ਼ੀਲ ਨੇ, ਤੇ ਮੇਰੀ ਮੁਰਾਦ ਆ ਮੇਰੇ ਵੀਰ ਲੱਖਾ ਸਿੰਘ ਲਧਾਣਾ ਸਿਧਾਣਾ ਜੀ ਨੂੰ ਕਿ ਲਖਬੀਰ ਸਿੰਘ ਜੀ ਲੱਖਾ ਸਿਧਾਣਾ ਉਹ ਵੀ ਮੰਚ ਤੇ ਆਉਣ, ਆ ਕਰਕੇ ਆਪਣੇ ਵਿਚਾਰ ਸਾਂਝੇ ਕਰਨਗੇ। ਬੋਲੇ ਸੋ ਨਿਹਾਲ। Jathedar jagtar singh ji Hawara ਜਿੰਦਾਬਾਦ, jathedar jagtar singh ji Hawara ਜਿੰਦਾਬਾਦ, ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ, ਬੋਲੇ ਸੋ ਨਿਹਾਲ।
ਸਾਰੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੜੀਵਾਰ ਜਿਹੜੇ ਧਰਨੇ ਨੇ ਜੇਲ੍ਹਾਂ ਦੇ ਅੱਗੇ ਚੱਲ ਰਹੇ ਨੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ, ਪਰ ਅਸੀਂ ਇੱਕ ਹੋਰ ਦੇਖ ਰਹੇ ਹਾਂ ਸਰਕਾਰ ਦੀਆਂ ਚਾਲਾਂ ਨੇ ਜਿਹੜੀਆਂ ਕਿ ਉਹਨਾਂ ਨੂੰ ਰਿਹਾ ਕਰਨ ਦੀ ਬਜਾਏ ਪੰਜਵੇਂ ਸੱਤਵੇਂ ਦਿਨ ਕੋਈ ਨਾ ਕੋਈ ਜਿਹੜਾ ਨੌਜਵਾਨ ਮੁੰਡਾ ਫੜ ਲਿਆ ਜਾਂਦਾ ਹੈ ਤੇ ਉਹਦੇ ਤੇ ਇਹੋ ਜਿਹੀਆਂ ਸੰਗੀਨ ਜਿਹੜੀਆਂ ਧਾਰਾਵਾਂ ਲਾ ਦਿੱਤੀਆਂ ਜਾਂਦੀਆਂ ਨੇ ਕਿ ਇਹ ਖਾਲਿਸਤਾਨੀ ਮੂਵਮੈਂਟ ਨਾਲ ਜੁੜਿਆ ਹੋਇਆ ਹੈ, ਇਹਦੇ ਕੋਲੇ ਅਸਲਾ ਮਿਲਿਆ ਜਾਂ ਇਹਦਾ ਕਿਸੇ ਜਥੇਬੰਦੀ ਨਾਲ ਸੰਬੰਧ ਹੈ। ਸੋ ਇੱਥੋਂ ਸਾਨੂੰ ਇਹ ਪਤਾ ਲੱਗਦਾ ਕਿ ਜਿਹੜਾ ਇਹ ਵਰਤਾਰਾ ਇਹ ਹੋਰ ਤੇਜ਼ ਹੋਣਾ, ਕਿਉਂਕਿ ਇਹ ਡਰਾ ਕੇ ਦਬਾ ਕੇ ਨੌਜਵਾਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟ ਕੇ ਚਾਹੁੰਦੇ ਨੇ ਕਿ ਇਹ ਜਿਹੜਾ ਸਿੱਖਾਂ ਦੀ ਆਵਾਜ਼ ਹੈ ਉਹਨੂੰ ਬੰਦ ਕੀਤਾ ਜਾਵੇ, ਉਹਨੂੰ ਦਬਾਇਆ ਜਾਵੇ। ਜਿਹੜੇ ਅੱਜ ਇਹ ਬੋਲਣ ਲੱਗੇ ਨੇ ਆਪਣੇ ਬੰਦੀ ਸਿੰਘਾਂ ਦੀ ਰਿਹਾਈ ਲਈ, ਚਾਹੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਲਈ, ਚਾਹੇ ਕਿੰਨੇ ਹੋਰ ਮਸਲੇ ਨੇ ਜਿਹੜੇ ਕੌਮ ਦੇ, ਉਹਦੇ ਸਿੱਖ ਅੱਜ ਬੋਲਣਾ ਜਿਹੜਾ ਸ਼ੁਰੂ ਕੀਤਾ ਹੈ ਤੇ ਕਦੇ ਨਹੀਂ ਚਾਹੁੰਦੇ ਕਿ ਇਹ ਬੋਲਣ, ਆਪਣੀ ਆਵਾਜ਼ ਬੁਲੰਦ ਕਰਨ, ਆਪਣੇ ਹੱਕਾਂ ਦੀ ਗੱਲ ਕਰਨ। ਸੋ ਮੈਨੂੰ ਤਾਂ ਇੱਕੋ ਹੀ ਗੱਲ ਲੱਗਦੀ ਹੈ ਕਿ ਜੇ ਇਸ ਤਰ੍ਹਾਂ ਆਪਾਂ ਪਾਟੇ ਰਹੇ ਵੱਖੋ ਵੱਖਰੀਆਂ ਜਥੇਬੰਦੀਆਂ, ਵੱਖੋ ਵੱਖਰੇ ਦਲ ਬਣੇ ਹੋਏ ਨੇ, ਤਾਂ ਮੈਨੂੰ ਨਹੀਂ ਲੱਗਦਾ ਕਿ ਆਪਾਂ ਕਿਤੇ ਕਾਮਯਾਬ ਹੋ ਸਕਾਂਗੇ, ਕਿਉਂਕਿ ਹੁਣ ਇੱਥੋਂ ਦੀ ਜਿਹੜੀ ਸੀਏਡੀ ਰਿਪੋਰਟ ਹੈ, ਇਹਨੇ ਵੀ ਚਲੇ ਜਾਣਾ। ਪਹਿਲਾਂ ਜੇਲ੍ਹਾਂ ਦੇ ਅੱਗੇ ਧਰਨੇ ਲੱਗੇ, ਉੱਥੋਂ ਹੀ ਰਿਪੋਰਟਾਂ ਚਲੀਆਂ ਜਾਣੀਆਂ ਨੇ। ਇਹ ਰਿਪੋਰਟਾਂ ਇਹੀ ਨੇ ਵੀ ਇਹ ਪਾਟੇ ਹੋਏ ਨੇ ਯਾਰ, ਇਹ ਆਪਸ ਵਿੱਚ ਕਦੇ ਇੱਕ ਨਹੀਂ ਹੋ ਸਕਦੇ। ਜਿੰਨਾ ਚਿਰ ਆਪਾਂ ਇੱਕ ਨਹੀਂ ਹੋਵਾਂਗੇ, ਮੈਂ ਜਿਹੜੀ ਵੀ ਇੱਕੀ ਮੈਂਬਰੀ ਕਮੇਟੀ ਬਣੀ ਹੋਈ ਹੈ, ਇਹਨਾਂ ਨੂੰ ਬੇਨਤੀ ਕਰਦਾ ਕਿ ਸਾਰਿਆਂ ਨੂੰ ਜਿਵੇਂ ਤਿਵੇਂ ਵੀ ਕਰਕੇ ਜਿਹੜਾ ਵੀ ਕੋਈ ਜਥੇਬੰਦੀ ਵਾਲਾ, ਕੋਈ ਦਲ ਵਾਲਾ, ਕੋਈ ਕੌਮ ਦੇ ਜਿਹੜੇ ਅੱਗੇ ਲੱਗੇ ਹੋਏ ਬੰਦੇ ਨੇ, ਇਕੱਠੇ ਹੁੰਦੇ ਨੇ ਤੇ ਇਕੱਠੇ ਜ਼ਰੂਰ ਕਰ ਲਿਆ ਜਾਵੇ, ਕਿਉਂਕਿ ਜਿਹੜਾ ਸਾਡਾ ਇਕੱਠੇ ਹੋਣ ਦੇ ਨਾਲ ਬਲ ਪੈਣਾ, ਜਿਹੜਾ ਪ੍ਰਭਾਵ ਜਾਣਾ, ਤਾਂ ਉਸੇ ਪ੍ਰਭਾਵ ਨੇ ਸਰਕਾਰਾਂ ਨੂੰ ਹਿਲਾਉਣਾ ਹੈ। ਹੁਣ ਆਪਾਂ ਬਰਗਾੜੀ ਦੇਖਦੇ ਰਹੇ ਹਾਂ ਕਿ ਕਿੱਡੇ ਵੱਡੇ ਇਕੱਠ ਹੁੰਦੇ ਸੀ, ਉਹ ਇਕੱਠ ਨੇ ਸਰਕਾਰਾਂ ਹਿਲਾਤੀਆਂ ਸੀ। ਪਰ ਚਲੋ ਉਹ ਗੱਲ ਆਪਾਂ ਵਾਰ-ਵਾਰ ਨਹੀਂ ਕਰਦੇ ਕਿ ਕਿੱਥੇ ਗਲਤੀਆਂ ਹੋਈਆਂ, ਕਿਵੇਂ ਸਾਡੇ ਆਗੂਆਂ ਨੇ ਸਾਡੇ ਉੱਤੇ ਵੀ ਪਿੱਠ ਛੁਰਾ ਮਾਰਿਆ ਤੇ ਕੌਮ ਨੂੰ ਪਿਛਾਂਹ ਸੁੱਟ ਦਿੱਤਾ ਗਿਆ। ਅਗਲੀ ਗੱਲ ਮੈਂ ਤੁਹਾਡੇ ਨਾਲ ਹੋਰ ਸਾਂਝੀ ਕਰਨੀ ਚਾਹੁੰਦਾ, ਹਰ ਰੋਜ਼ ਕੋਈ ਨਾ ਕੋਈ ਹਮਲਾ ਹੁੰਦਾ ਕੌਮ ਦੇ ਉੱਤੇ, ਕੋਈ ਕਿਸੇ ਪਾਸਿਓਂ ਹਮਲਾ, ਕੋਈ ਕਿਸੇ ਪਾਸਿਓਂ ਹਮਲਾ ਹੈ। ਆਹ ਦਰਸ਼ਨੀ ਡਿਉੜੀ ਦੇਖਿਆ ਆਪਾਂ, ਢਾਈ ਗਈ ਕਾਰ ਸੇਵਾ ਵਾਲਿਆਂ ਵੱਲੋਂ। ਇਹ ਤੋਂ ਇਲਾਵਾ ਆਪਣੀਆਂ ਹੋਰ ਜਿੰਨੀਆਂ ਪੁਰਾਤਨ ਇਮਾਰਤਾਂ ਨੇ, ਆਪਣੇ ਪੁਰਾਤਨ ਰੁੱਖ ਖੜੇ ਨੇ ਜਿਹੜੇ ਆਪਣੇ ਇਤਿਹਾਸ ਨਾਲ ਜੁੜੇ ਹੋਏ ਨੇ, ਜਿਹੜੇ ਅੱਜ ਤੋਂ ਚਾਰ ਸੌ ਸਾਲ, ਪੰਜ ਸੌ ਸਾਲ ਪਹਿਲਾਂ ਦਾ ਜਿਹੜਾ ਸਾਡਾ ਇਤਿਹਾਸ ਹੈ ਸਿੱਖ ਕੌਮ ਦਾ, ਉਹਦੀ ਗਵਾਹੀ ਭਰਦੇ ਨੇ। ਆਉਣ ਵਾਲੀਆਂ ਨਸਲਾਂ ਦੇ ਲਈ ਇੱਕ ਪ੍ਰੇਰਨਾ ਸਰੋਤ ਨੇ ਉਹ ਸਾਡੇ ਜਿਹੜੇ ਇਤਿਹਾਸਕ ਦਸਤਾਵੇਜ਼ ਨੇ, ਚਾਹੇ ਕੋਈ ਇਮਾਰਤਾਂ ਨੇ, ਉਹਨਾਂ ਨੂੰ ਹੌਲੀ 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 ਇਹ ਖਤਮ ਕਰੀ ਜਾ ਰਹੇ ਆ। ਕੱਚੀ ਗੜ੍ਹੀ ਦੀ ਗੱਲ ਕਰਦੇ ਆ, ਸਰਹੰਦ ਦੀ ਦੀਵਾਰ ਦੀ ਗੱਲ ਕਰਦੇ ਆ, ਠੰਡੇ ਬੁਰਜ ਦੀ ਗੱਲ ਕਰਦੇ ਆ, ਅਨੰਦਪੁਰ ਸਾਹਿਬ ਦੇ ਕਿਲ੍ਹੇ ਦੀ ਗੱਲ ਕਰਦੇ ਆ, ਬੁੰਗੇ ਦੀ ਗੱਲ ਕਰਦੇ ਆ, ਸਾਰੀਆਂ ਨਿਸ਼ਾਨੀਆਂ ਆਪਣੀਆਂ ਇੱਕ ਇੱਕ ਕਰਕੇ ਮਿਟਾ ਦਿੱਤੀਆਂ ਗਈਆਂ ਨੇ। ਸੋ ਇਹ ਗੱਲ ਮੈਂ ਕਹਿਣੀ ਚਾਹੁੰਦਾ ਕਿ ਯਾਰ ਇਸ ਮਸਲੇ ਤੇ ਸਾਨੂੰ ਜਿਹੜੇ ਕਾਰ ਸੇਵਾ ਵਾਲੇ ਆ, ਇਹਨਾਂ ਦਾ ਬਾਈਕਾਟ ਵੀ ਕਰਨਾ ਚਾਹੀਦਾ ਹੈ। ਤੇ ਇਹ ਜਿਹੜੇ ਹੁਣ ਪਿੰਡਾਂ 'ਚ ਆਉਣਗੇ ਕਣਕ ਮੰਗਣ, ਤੇ ਸਾਨੂੰ ਪਿੰਡੋਂ ਪਿੰਡੀ ਜਾ ਕੇ ਪ੍ਰਚਾਰ ਵੀ ਕਰਨਾ ਚਾਹੀਦਾ। ਅਸੀਂ ਤਾਂ ਬਠਿੰਡੇ 'ਚ ਇਹ ਕੰਮ ਆਰੰਭਿਆ ਕਿ ਪਿੰਡਾਂ ਦੇ ਵਿੱਚ ਇਹਨਾਂ ਦੇ ਖਿਲਾਫ ਪੋਸਟਰ ਲਵਾਵਾਂਗੇ ਵੀ ਜਦੋਂ ਇਹ ਕਣਕ ਮੰਗਣ ਆਉਂਦੇ ਆ ਤੇ ਇਹਨਾਂ ਦੇ ਵੀ ਡਾਂਗ ਫੇਰੀ ਜਾਵੇ। ਮੈਂ ਤਾਂ ਇਹੀ ਕਹੂੰਗਾ, ਕਿਉਂਕਿ ਸਭ ਤੋਂ ਵੱਡਾ ਨੁਕਸਾਨ ਜੇ ਮੈਂ ਦੇਖਦਾਗਾ ਕਾਰ ਸੇਵਾ ਵਾਲਿਆਂ ਨੇ ਕੀਤਾ, ਸਾਰਾ ਕੁਝ ਹੀ ਮਿਟਾਤਾ ਸਾਡਾ ਯਾਰ। ਦੂਜੀ ਗੱਲ ਇੱਕ ਹੋਰ ਮੈਂ ਕਹਿਣੀ ਚਾਹੁੰਦਾ, ਜਿਸ ਤਰ੍ਹਾਂ ਪਹਿਲਾਂ ਸਰਸੇ ਵਾਲੇ ਨੇ, ਸਾਧ ਨੇ ਜਾਂ ਹੋਰ ਡੇਰੇ ਵਾਲਿਆਂ ਨੇ ਜਾਂ ਜਿੰਨਾ ਡੇਰਾਵਾਦ ਪੈਦਾ ਹੋਇਆ ਪੰਜਾਬ ਦੇ ਵਿੱਚ, ਉਹਨਾਂ ਨੇ ਹੌਲੀ ਹੌਲੀ ਆਪਣਾ ਕੰਮ ਸ਼ੁਰੂ ਕੀਤਾ। ਕਿਉਂਕਿ ਹਮਲਾ, ਮੈਂ ਪਹਿਲਾਂ ਬੋਲਿਆ ਕਿ ਹਮਲੇ ਬੜੇ ਗੁੱਝੇ ਨੇ, ਜਿਹੜੇ ਸਾਨੂੰ ਮਗਰੋਂ ਸਮਝ ਪੈਂਦੇ ਆ ਜਾ ਕੇ ਜਦੋਂ ਅਸੀਂ ਨੁਕਸਾਨ ਖਾ ਲੈਂਦੇ ਆ। ਹੁਣ ਆਹ ਨੂਰ ਮਹਿਲ ਦਾ ਜਿਹੜਾ ਸਾਧ ਹੈ, ਜਿਹਨੂੰ ਪੰਜ ਸਾਲ ਹੋ ਗਏ ਫਰਿੱਜ ਪਾਈ ਰੱਖਿਆ, ਕਿ ਹਲੇ ਜੀ ਉਹ ਸਮਾਧੀ 'ਚ ਬੈਠਾ ਹੈ। ਇਹਨਾਂ ਨੇ ਹੁਣ ਕੰਮ ਸ਼ੁਰੂ ਕਰਤਾ ਪਿੰਡਾਂ 'ਚ। ਆ ਦਸ ਪੰਦਰਾਂ ਦਿਨ ਪਹਿਲਾਂ ਬਠਿੰਡੇ ਸਾਡੇ ਉੱਥੇ ਜ਼ਿਲ੍ਹੇ 'ਚ ਇਹਨਾਂ ਨੇ ਦੋ ਪਿੰਡਾਂ ਦੇ ਵਿੱਚ ਆਪਣਾ ਸਮਾਗਮ ਰੱਖਿਆ। ਪਿੰਡਾਂ ਦੇ ਵਿੱਚੋਂ ਲੋਕਾਂ ਦੇ ਕੋਲੋਂ ਇਹਨਾਂ ਨੇ ਫੰਡ ਇਕੱਠਾ ਕੀਤਾ, ਕਾਰਡ ਛਪਾ ਲਏ, ਕਾਰਡ ਦੇ ਉੱਤੇ ਲਿਖਿਆ ਗਿਆ ਗੁਰਬਾਣੀ ਵਿਚਾਰ ਕੀਰਤਨ, ਆਪਣਾ ਕੋਈ ਨੂਰ ਮਹਿਲ ਦਾ ਕੋਈ ਜ਼ਿਕਰ ਨਹੀਂ। ਉਹ ਜਦੋਂ ਫੋਨ ਕਰਕੇ ਅਸੀਂ ਪਤਾ ਕੀਤਾ ਵੀ ਭਾਈ ਕਿਹੜਾ ਜਥਾ ਆ ਰਿਹਾ ਹੈ, ਸਾਡੇ ਨਾਲ ਦੇ ਸਾਥੀਆਂ ਨੇ ਪਤਾ ਕੀਤਾ, ਪਹਿਲਾਂ ਤਾਂ ਮੰਨੇ ਨਹੀਂ, ਹੌਲੀ ਹੌਲੀ ਫਿਰ ਮੰਨ ਕੇ ਕਹਿੰਦੇ ਅਸੀਂ ਨੂਰ ਮਹਿਲ ਗਏ ਆ। ਚਲੋ ਅਸੀਂ ਜਾ ਕੇ ਐਸਐਸਪੀ ਬਠਿੰਡੇ ਨੂੰ ਮਿਲੇ ਵੀ ਇਹ ਇਹਨਾਂ ਦਾ ਜਿਹੜਾ ਪ੍ਰੋਗਰਾਮ ਹੈ ਰੱਦ ਕਰਾਓ ਤੇ ਨਹੀਂ ਇੱਥੇ ਜਿਹੜਾ ਮਾਹੌਲ ਵਿਗੜ ਸਕਦਾ ਹੈ। ਚਲੋ ਐਸਐਸਪੀ ਬਠਿੰਡਾ ਸਿਆਣਾ ਬੰਦਾ, ਉਹਨੇ ਰੱਦ ਵੀ ਕਰਾਏ ਹੈ। ਪਰ ਉੱਥੇ ਮੈਂ ਇੱਕ ਹੋਰ ਚਲਾਕੀ ਦੇਖੀ ਪ੍ਰਸ਼ਾਸਨ ਦੀ। ਜਦੋਂ ਅਸੀਂ ਡੀਐਸਪੀ ਨੂੰ ਮਿਲਣ ਗਏ, ਡੀਐਸਪੀ ਕਹਿੰਦਾ ਇਹ ਕਿਹੜਾ ਕੋਈ ਹੁੱਲੜਬਾਜ਼ੀ ਕਰਦੇ ਨੇ, ਧਰਮ ਦੀ ਗੱਲ ਕਰਦੇ ਆ, ਪ੍ਰਚਾਰ ਕਰਦੇ ਆ, ਇਹ ਤਾਂ ਚੱਲੂਗਾ। ਇੱਕ ਵਾਰੀ ਜਿਹੜੇ ਥੋੜੇ ਗਿਣਤੀ ਸਿੰਘ ਗਏ ਸੀਗੇ ਦਸ ਕੁ ਜਾਣੇ, ਉਹਨਾਂ ਨੂੰ ਕਹਿੰਦਾ ਵੀ ਇਹ ਨਹੀਂ ਰੋਕ ਸਕਦੇ, ਚੱਲੂਗਾ, ਤੁਸੀਂ ਆਪਦੀ ਗੱਲ ਕਰ ਲਓ। ਪਰ ਜਦੋਂ ਨੂੰ ਪਤਾ ਲੱਗਿਆ ਵੀ ਹੁਣ ਮਾਹੌਲ ਵਿਗੜੂਗਾ, ਐਸਐਸਪੀ ਕੋਲ ਗੱਲ ਚੱਲੇਗੀ, ਤਾਂ ਉਹ ਇੱਕ ਚੌ ਪਿੰਡ ਆ ਸਾਡੇ ਬਠਿੰਡੇ ਜ਼ਿਲ੍ਹੇ 'ਚ, ਇੱਕ ਹੈਗਾ ਰਾਮਨਗਰ ਪਿੰਡ, ਦੋਨਾਂ ਪਿੰਡਾਂ 'ਚ ਇਹਨਾਂ ਨੇ ਆਪਣੇ ਸਮਾਗਮ ਰੱਖੇ ਸੀ ਤੇ ਉੱਥੋਂ ਜਦੋਂ ਰੱਦ ਹੋਇਆ। ਸਾਨੂੰ ਇਸ ਗੱਲ ਲਈ ਵੀ ਸੁਚੇਤ ਹੋਣ ਦੀ ਲੋੜ ਹੈ ਵੀ ਜਿਵੇਂ ਸਰਸੇ ਵਾਲੇ ਸਾਧ ਨੇ ਹੌਲੀ ਹੌਲੀ ਪਹਿਲਾਂ ਸੰਗਤਾਂ ਲਵਾਉਣੀਆਂ ਸ਼ੁਰੂ ਕੀਤੀਆਂ ਪਿੰਡ 'ਚ, ਫਿਰ ਉਹ ਵਾਧੇ ਵਾਧੇ ਡੇਰੇ ਉਸਾਰ ਲਏ, ਫਿਰ ਵਾਧੇ ਵਾਧੇ ਕਿੱਥੋਂ ਤੱਕ ਚਲਿਆ ਗਿਆ ਤੇ ਕੀ ਮਾਹੌਲ ਬਣਿਆ, ਇਹ ਸਾਰੇ ਭਲੀ ਭਾਂਤ ਜਾਣਦੇ ਆ। ਵੀ ਇਹ ਕੰਮ ਹੁਣ ਨੂਰ ਮਹਿਲ ਵਾਲੇ ਹੋ ਗਏ, ਪਤਾ ਹੀ ਨਹੀਂ ਕਿਹੜੇ ਕਿਹੜੇ ਥਾਂ ਥਾਂ ਡੇਰੇ ਖੁੱਲੇ ਹੋਏ ਨੇ। ਤੇ ਲੋਕਾਂ ਨੂੰ ਇਸ ਗੱਲੋਂ ਸੁਚੇਤ ਕਰਨ ਦੀ ਲੋੜ ਹੈ। ਹੈਰਾਨੀ ਮੈਨੂੰ ਉਦੋਂ ਹੁੰਦੀ ਹੈ ਜਦੋਂ ਮੈਂ ਦੇਖਦਾ ਕਿ ਗਾਤਰੇ ਪਾਏ ਹੁੰਦੇ ਆ, ਦਾੜੇ ਕੇਸ ਰੱਖੇ ਹੁੰਦੇ ਆ, ਸਭ ਤੋਂ ਮੂਹਰੇ ਬੈਠੇ ਹੁੰਦੇ ਆ ਡੇਰੇ ਵਾਲਿਆਂ ਦੇ ਕੋਲੇ। ਚੌ ਪਿੰਡ ਦੇ ਵਿੱਚੋਂ ਸੱਤ ਸੌ ਬੰਦਾ ਨੂਰ ਮਹਿਲੀਆਂ ਦੇ ਨਾਲ ਜੁੜਿਆ ਹੋਇਆ ਬੰਦਾ। ਅਸੀਂ ਪੰਚਾਇਤ ਨਾਲ ਗੱਲ ਕੀਤੀ ਉੱਥੋਂ ਦੀ ਨਾ, ਉੱਥੋਂ ਦੇ ਮੋਹਤਬਰ ਬੰਦਿਆਂ ਨਾਲ ਗੱਲ ਕੀਤੀ, ਉਹਨਾਂ ਦਾ ਜਵਾਬ ਪਤਾ ਕੀ ਸੀ? ਉਹ ਕਹਿੰਦੇ ਸਾਨੂੰ ਤਾਂ ਮਤਲਬ ਵੋਟਾਂ ਨਾਲ ਹੈ, ਅਸੀਂ ਤਾਂ ਵੋਟਾਂ ਦੇਖਣੀਆਂ ਨੇ, ਕੋਈ ਚੱਕਰ ਨਹੀਂ, ਇਹ ਹਰ ਸਾਲ ਲੱਗਦਾ, ਲੱਗੀ ਜਾਣ ਦਿਓ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਆਹ ਤੁਸੀਂ ਦੇਖ ਲਓ ਹੁਣ ਜਿਹੜਾ ਇਹਨਾਂ ਨੇ ਟਿਕਟ ਦਿੱਤੀ ਆ, ਮੈਂ ਤਾਂ ਕੱਲ ਬਿਆਨ ਪੜ੍ਹ ਰਿਹਾ ਸੀਗਾ ਖਡੂਰ ਸਾਹਿਬ ਤੋਂ ਸ਼ਾਇਦ ਡਿੰਪਾ, ਉਹਦਾ ਕੱਲ ਦਾ ਇੱਕ ਬਿਆਨ ਆ, ਉਹ ਕਹਿੰਦਾ ਮੈਂ ਵੋਟਾਂ ਮੰਗਣ ਜਿਹੜੀਆਂ ਡੇਰਾ ਬਿਆਸ ਜਾਊਂਗਾ। ਸੋ ਇਹ ਗੱਲਾਂ ਸਾਨੂੰ ਪਿੰਡੋਂ ਪਿੰਡੀ, ਹੁਣ ਵੋਟਾਂ ਦਾ ਦੌਰ ਚੱਲ ਪੈਣਾ, ਪ੍ਰਚਾਰ ਸ਼ੁਰੂ ਹੋ ਗਿਆ, ਇਹ ਪਿੰਡਾਂ ਦੇ ਵਿੱਚ ਜਾ ਕੇ ਸਾਨੂੰ ਦੱਸਣੀਆਂ ਪੈਣੀਆਂ ਨੇ ਗੱਲਾਂ। ਮਜੀਠੀਆ ਆ ਕੇ ਗਿਆ ਸਾਡੇ ਜ਼ਿਲ੍ਹੇ ਦੇ ਵਿੱਚ, ਹੋ ਗਏ ਚਾਰ ਕੁ ਜੰਡਾਂ ਵਾਲੇ ਪਿੰਡ, ਉੱਥੇ ਹੀ ਮੈਨੂੰ ਬੜੀ ਹੈਰਾਨੀ ਹੋਈ, ਜਿਹੜੇ ਬੰਦੇ ਟਰਾਲੀਆਂ ਭਰ ਭਰ ਕੇ ਦੂਜੇ ਤੀਜੇ ਦਿਨ ਬਰਗਾੜੀ ਜਾਂਦੇ ਹੁੰਦੇ ਸੀ, ਉਹੀ ਬੰਦੇ ਮਜੀਠੀਏ ਦੇ ਇਕੱਠ 'ਚ ਮੂਹਰੇ ਬੈਠੇ ਸੀ।
ਮੈਨੂੰ ਸਮਝ ਨਹੀਂ ਲੱਗਦੀ ਵੀ ਯਾਰ ਇਹ ਲੋਕਾਂ ਦੀ ਐਡੇ ਛੇਤੀ ਭੁੱਲ ਜਾਂਦੇ ਨੇ ਲੋਕ। ਲੋਕਾਂ ਨੂੰ ਜਗਾਉਣਾ ਪੈਣਾ, ਲੋਕਾਂ ਦੇ ਚੇਤੇ ਰੱਖਣੀਆਂ ਪੈਣੀਆਂ ਨੇ ਗੱਲਾਂ ਕਿ ਇਹ ਉਹ ਲੋਕ ਨੇ ਜਿਨ੍ਹਾਂ ਨੇ ਸਾਡਾ ਕੁਝ ਛੱਡੇ ਨਹੀਂ, ਸਾਰਾ ਕੁਝ ਤਬਾਹ ਕਰਕੇ ਰੱਖਿਆ। ਸੋ ਮੈਂ ਤਾਂ ਇਹੀ ਅਪੀਲ ਕਰਦਾ ਕਿ ਹੁਣ ਆਪਾਂ ਨੂੰ ਜਿਹੜੇ ਬਾਕੀ ਜੋ ਕਮੇਟੀ ਫੈਸਲਾ ਕਰਦੀ ਹੈ, ਅੱਗੇ ਕੀ ਪ੍ਰੋਗਰਾਮ ਦਿੰਦੀ ਹੈ, ਉਹਦੇ ਮੁਤਾਬਕ ਚੱਲਿਆ ਜਾਊਗਾ। ਪਰ ਮੈਂ ਇੰਨੀ ਬੇਨਤੀ, ਇੰਨੀ ਅਪੀਲ ਕਰਨੀ ਚਾਹੁੰਦਾ ਕਿ ਸਾਨੂੰ ਹੁਣ ਜਿਵੇਂ ਬੀਬੀ ਖਾਲੜਾ ਉਹਦੇ ਹੱਕ ਦੇ ਵਿੱਚ ਵੀ ਜਾ ਕੇ ਸਾਰੀਆਂ ਜਥੇਬੰਦੀਆਂ ਨੂੰ ਪ੍ਰਚਾਰ ਕਰਨਾ ਚਾਹੀਦਾ, ਉੱਥੇ ਮੋਰਚਾ ਲਾਉਣਾ ਚਾਹੀਦਾ ਪਿੰਡੋਂ ਪਿੰਡੀ ਜਾ ਕੇ, ਤੇ ਬਾਦਲਾਂ ਨੂੰ ਨੰਗੇ ਕਰਨਾ ਚਾਹੀਦਾ ਪਿੰਡਾਂ ਦੇ ਵਿੱਚ ਜਾ ਕੇ। ਇਹਨਾਂ ਦੀਆਂ ਕਰਤੂਤਾਂ ਨੇ ਜਿਹੜੀਆਂ ਹਾਲੇ ਤੱਕ ਉਹ ਲੋਕਾਂ ਤੱਕ ਨਹੀਂ ਪਹੁੰਚੀਆਂ, ਉਹ ਸਾਰੀਆਂ ਕੋਈ ਜਿਹੜਾ ਪੰਫਲੇਟ ਛਾਪ ਕੇ ਜਾਂ ਕੋਈ ਪੋਸਟਰ ਛਾਪ ਕੇ ਇਸ ਤਰ੍ਹਾਂ ਪਿੰਡਾਂ 'ਚ ਵੰਡਣੇ ਚਾਹੀਦੇ ਨੇ। ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਨੌਜਵਾਨ ਤਾਂ ਚਲੋ ਸੰਪਰਕ 'ਚ ਰਹਿੰਦੇ ਨੇ, ਸੋਸ਼ਲ ਮੀਡੀਆ ਦੇ ਜ਼ਰੀਏ ਦੇਖਦੇ ਰਹਿੰਦੇ ਨੇ ਕਰਤੂਤਾਂ, ਪਰ ਜਿਹੜੇ ਹਾਲੇ ਵੀ ਪਿੰਡਾਂ 'ਚ ਬਜ਼ੁਰਗ ਬੈਠੇ ਨੇ, ਸੱਥਾਂ 'ਚ ਬੈਠੇ ਨੇ, ਉਹਨਾਂ ਤੱਕ ਹਾਲੇ ਇਹ ਗੱਲਾਂ ਨਹੀਂ ਪਹੁੰਚੀਆਂ, ਉਹ ਹਾਲੇ ਵੀ ਬਾਦਲ ਦਾ ਹੀ ਗੁਣਗਾਨ ਕਰਦੇ ਆ। ਸੋ ਮੈਂ ਇਹੀ ਤੁਹਾਨੂੰ ਕਹਿਣਾ ਚਾਹੁੰਦਾ। ਬਾਕੀ ਆਪਾਂ ਜੇ ਕਾਂਗਰਸ ਦੀ ਗੱਲ ਕਰੀਏ, ਘੱਟ ਉਹ ਵੀ ਨਹੀਂ ਹੈਗੇ ਆ, ਉਹ ਵੀ ਰਲੇ ਮਿਲੇ ਨੇ। ਪਰ ਆਪਾਂ ਮੈਂ ਗੱਲ ਫੇਰ ਕਹਿੰਦਾ, ਮਾਰ ਖਾ ਗਏ ਆ ਕਿ ਸਾਂਝਾ ਫਰੰਟ ਤੀਜਾ ਕੋਈ ਵੀ ਨਹੀਂ ਬਣਿਆ, ਉਹ ਵੀ ਦਫਾੜ ਹੋ ਗਿਆ, ਸਾਰਿਆਂ ਨੇ ਆਪੋ ਆਪਣੇ ਬੰਦੇ ਖੜੇ ਕਰ ਲਏ ਆ, ਉਹਨਾਂ ਦਾ ਫਾਇਦਾ ਇਹਨਾਂ ਨੂੰ ਫੇਰ ਹੋ ਜਾਣਾ ਜਾ ਕੇ। ਸੋ ਮੈਂ ਤਾਂ ਵਾਰ-ਵਾਰ ਇਹੀ ਬੇਨਤੀਆਂ ਕਰੂੰਗਾ ਕਿ ਯਾਰ ਜੇ ਕੌਮ ਨੂੰ ਬਚਾਉਣਾ, ਜੇ ਪੰਥ ਨੂੰ ਬਚਾਉਣਾ, ਜੇ ਪੰਜਾਬ ਨੂੰ ਬਚਾਉਣਾ, ਤਾਂ ਇਕੱਠੇ ਹੋ ਜਾਓ, ਸਿਰ ਜੋੜ ਲਓ, ਨਹੀਂ ਤਾਂ ਸਾਡੇ ਕਿਸੇ ਨੇ ਪੈਰ ਨਹੀਂ ਲੱਗੇ ਲੱਗਣ ਦੇਣੇ ਇਸ ਤਰ੍ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਵੀਰ ਲੱਖਾ ਸਿਧਾਣਾ ਜੀ। ਦੋ ਮਿੰਟ ਵਾਸਤੇ ਬੇਨਤੀ ਹੈ ਮੇਰੀ ਹਰਪਾਲ ਸਿੰਘ ਜੀ ਖਾਲਿਸਤਾਨੀ, ਸਿਰਫ ਦੋ ਮਿੰਟ ਵਾਸਤੇ ਟਾਈਮ ਦਾ ਜ਼ਰੂਰ ਪਾਬੰਦ ਰਹਿਣ। ਹਰਪਾਲ ਸਿੰਘ ਜੀ ਖਾਲਿਸਤਾਨੀ।
ਵਾਹਿਗੁਰੂ ਜੀ, ਸਾਰੀ ਸੰਗਤ ਗੁਰੂ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਕਹਿਣ ਡਏ ਵੀ ਦੋ ਮਿੰਟ ਦੇ ਵਿੱਚ ਹੀ ਗੱਲ ਕਰਨੀ, ਆਪਾਂ ਦੋ ਮਿੰਟ ਦੇ ਵਿੱਚ ਹੀ ਗੱਲ ਕਰਾਂਗੇ। ਖਾਲਸਾ ਜੀ, ਬੇਨਤੀ ਆ ਕਿ ਜੇ ਸਿੱਖ ਕੌਮ ਦੇ ਗੱਦਾਰ ਵੇਖਣੇ ਆ ਨਾ, ਤੇ ਇਹਨਾਂ ਵੋਟਾਂ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਣਾ ਵੀ ਗੱਦਾਰ ਕਿਹੜੇ ਕਿਹੜੇ ਹੈਗੇ ਆ। ਜਿਹੜੇ ਆ ਗੁਰੂ ਗ੍ਰੰਥ ਸਾਹਿਬ ਦੇ ਗੱਦਾਰ, ਉਹ ਪਾਉਣਗੇ ਬਾਦਲ ਨੂੰ ਵੋਟਾਂ। ਜਿਹੜੇ ਅਕਾਲ ਤਖਤ ਸਾਹਿਬ ਦੇ ਗੱਦਾਰ ਹੈਗੇ ਆ, ਉਹ ਵੀ ਪਾਉਣਗੇ ਆਪਣਾ ਬਾਦਲ ਨੂੰ ਵੋਟਾਂ। ਤੇ ਮੈਂ ਇੱਕ ਬੇਨਤੀ ਕਰਦਾ ਵਾਂ ਕਿ ਜੇ ਗੱਦਾਰ ਵੇਖਣੇ ਆ ਤੇ ਇਹ ਇਹਨਾਂ ਦੀਆਂ ਮਸ਼ੀਨਾਂ ਚੈੱਕ ਕਰ ਲਿਓ ਕਿ ਪੰਜਾਬ ਦੇ ਵਿੱਚ ਕਿੰਨੇ ਗੱਦਾਰ ਆ, ਕਿੰਨੇ ਸਿੱਖ ਗੱਦਾਰ ਆ, ਕਿੰਨੇ ਹਿੰਦੂ ਗੱਦਾਰ ਹੈਗੇ ਨੇ ਤੇ ਕਿੰਨੇ ਗੱਦਾਰ ਇਹ ਸਾਰੇ ਤੁਹਾਨੂੰ ਪਤਾ ਲੱਗ ਜਾਣਾ ਵਾ। ਮੈਂ ਇੰਨੀ ਬੇਨਤੀ ਕਰ ਫਤਿਹ ਬੁਲਾਉਣਾ ਵਾ, ਟਾਈਮ ਨਹੀਂ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ।
ਬਹੁਤ ਬਹੁਤ ਧੰਨਵਾਦ ਜੀ। ਮੈਂ ਬੇਨਤੀ ਕਰੂੰਗਾ, ਸਾਡੇ ਕੋਲ ਸਾਡੇ ਜਥੇਦਾਰ ਸਾਹਿਬਾਨ ਭਾਈ ਜਗਤਾਰ ਸਿੰਘ ਜੀ ਹਵਾਰਾ ਜੀ ਦੇ ਵਕੀਲ ਤੇ ਸਾਡੇ ਸੀਨੀਅਰ ਆਗੂ ਵਕੀਲ ਅਮਰ ਸਿੰਘ ਜੀ ਚਾਹਲ ਜੀ ਉਹਨਾਂ ਵੱਲੋਂ ਸੰਦੇਸ਼ ਲੈ ਕਰਕੇ ਸਾਡੇ ਕੋਲ ਪਹੁੰਚੇ ਨੇ ਵਕੀਲ ਰਮਨਦੀਪ ਸਿੰਘ ਜੀ। ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਆ ਕੇ ਸੰਗਤਾਂ ਦੇ ਦਰਸ਼ਨ ਕਰਨਗੇ। ਰਮਨਦੀਪ ਸਿੰਘ ਜੀ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕੀ ਮੈਂਬਰੀ ਦੀ ਅਗਵਾਈ ਹੇਠ ਅਸੀਂ ਅੱਜ ਇੱਥੇ ਸਾਰੇ ਇਕੱਠੇ ਹੋਏ ਹਾਂ ਤੇ ਅਸੀਂ ਸ਼੍ਰੀ ਅਮਰ ਸਿੰਘ ਚਾਹਲ ਜੀ ਦੀ ਹਾਜ਼ਰੀ ਫਰਮਾਨ ਕਰਨ ਆਏ ਹਾਂ। ਉਹ ਵਾਸ਼ਿੰਗਟਨ ਗਏ ਨੇ ਕਿਸੇ ਕਾਨਫਰੰਸ ਨੂੰ ਅਟੈਂਡ ਕਰਨ। ਬੀਤੇ ਕੱਲ੍ਹ ਜਿੰਨੇ ਵੀ ਆਪਾਂ ਇੱਥੇ ਇਕੱਠੇ ਹੋਏ ਹਾਂ ਸੱਜਣ, ਇੱਕ ਤਾਂ ਇਹਨਾਂ ਨੂੰ ਸਾਰਿਆਂ ਨੂੰ ਜਾਗਰੂਕ ਹੋਣ ਦੀ ਬਹੁਤ ਲੋੜ ਹੈ। ਤੀਹ ਤਰੀਕ ਨੂੰ ਕੋਈ ਨੌਜਵਾਨ ਆਪਣੇ ਪੰਜ ਜਿਹੜੇ ਅਰੈਸਟ ਹੋਏ ਸੀ, ਉਹ ਪੰਜ ਤੋਂ ਬਾਅਦ ਹੁਣ ਗਿਣਤੀ ਉਹਨਾਂ ਦੀ ਛੇ ਤੇ ਪਹੁੰਚ ਗਈ ਹੈ। ਤੁਸੀਂ ਜਦੋਂ ਵੀ ਤੁਸੀਂ ਆਪਾਂ ਲੋਕ ਸਾਰੇ ਗੱਲ ਕਰਦੇ ਨੇ ਵੀ ਸਾਡੇ ਬੰਦੇ ਫੜ ਹੋ ਜਾਂਦੇ ਨੇ, ਕਿਸੇ ਨੂੰ ਪਤਾ ਨਹੀਂ ਲੱਗਦਾ, ਮੌਕੇ ਨਹੀਂ ਦਿੱਤਾ ਜਾਂਦਾ ਆਪਣਾ ਵਕੀਲ ਕਰਨ ਦਾ। ਤੁਸੀਂ ਉਸੇ ਵੇਲੇ ਪੁਲਿਸ ਨੂੰ ਫੜਦੀ, ਤੁਸੀਂ ਕਹੋ ਅਸੀਂ ਵਕੀਲ ਨਾਲ ਗੱਲ ਕਰਨੀ ਹੈ ਆਪਣੇ, ਅਸੀਂ ਆਪਣੇ ਕਿਸੇ ਵਾਲੀ ਵਾਰਿਸ ਨਾਲ ਗੱਲ ਕਰਨੀ ਹੈ। ਤੁਹਾਨੂੰ ਕੌਣ ਰੋਕਦਾ? ਕੌਣ ਨਹੀਂ ਰੋਕਦਾ। ਤੁਹਾਨੂੰ ਆਪ ਨੂੰ ਜਾਗਰੂਕਤਾ ਦੀ ਲੋੜ ਹੈ। ਤੁਸੀਂ ਜਾ ਕੇ ਉੱਥੇ ਘਬਰਾ ਜਾਂਦੇ ਹੋ, ਬਹਿ ਜਾਂਦੇ ਹੋ। ਅਸੀਂ ਇਸ ਵਾਰ ਜਾ ਕੇ ਅਦਾਲਤ ਵਿੱਚ ਪੇਸ਼ ਹੋਏ ਉਹਨਾਂ ਵੱਲੋਂ, ਉਹਨਾਂ ਦੇ ਪਰਿਵਾਰ ਸਾਨੂੰ ਕਹਿੰਦੇ ਨਹੀਂ, ਅਸੀਂ ਨਹੀਂ ਕਹਿੰਦੇ ਕੁਝ ਕਰਨਾ ਕਹਿੰਦੇ। ਉਹ ਉੱਥੇ ਡਰਦੇ ਨੇ, ਬੈਠੇ ਨੇ, ਸੀਆਈਡੀ ਵਾਲੇ ਬੈਠੇ ਨੇ, ਇੰਟੈਲੀਜੈਂਸ ਵਾਲੇ ਬੈਠੇ ਨੇ, ਉਹਨਾਂ ਨੂੰ ਕਹਿ ਰਹੇ ਨੇ ਵਕੀਲ ਨੇ ਤੁਹਾਡੀ ਬੇਲ ਨਹੀਂ ਹੋਣ ਦੇਣੀ। ਬੇਲ ਤਾਂ ਤੁਸੀਂ ਨਹੀਂ ਹੋਣ ਦੇਣੀ ਜਦੋਂ ਜਿਹੜੀ ਤੁਸੀਂ ਉਹਨਾਂ ਨੇ ਧਾਰਾ ਲਾ ਦਿੱਤੀ ਹੈ। ਉਹਨਾਂ ਨੂੰ ਊਪਾ ਪਤਾ ਨਹੀਂ ਹੁੰਦਾ, ਪੁਲਿਸ ਵਾਲੇ ਨੂੰ ਉਹ ਲਾ ਦਿੰਦੇ ਨੇ। ਉਹਨਾਂ ਨੂੰ ਇਹ ਨਹੀਂ ਪਤਾ ਇਹ 'ਚ ਐਵੀਡੈਂਸ ਕੀ ਚਾਹੀਦੀ ਹੈ, ਇਹ 'ਚ ਕੀ ਪ੍ਰੂਫ ਚਾਹੀਦਾ। ਇਹਦੀ ਜਦੋਂ ਤੱਕ ਕਮਿਸ਼ਨ ਨਹੀਂ ਹੁੰਦੀ, ਕੋਈ ਟੈਰੋਰਿਸਟ ਨਾਲ ਤੁਹਾਡਾ ਲਿੰਕ ਨਹੀਂ ਬਣਦਾ, ਕੋਈ ਤੁਹਾਡੀ ਸਲਾਹ, ਕੋਈ ਮਸ਼ਵਰਾ ਨਹੀਂ ਹੁੰਦਾ ਕਿਸੇ ਟੈਰੋਰਿਸਟ ਨਾਲ, ਕੋਈ ਟੈਰੋਰਿਸਟ ਐਕਟ ਨਾਲ ਤੁਹਾਡਾ ਸੰਬੰਧ ਨਹੀਂ ਲਾਇਆ ਜਾਂਦਾ, ਉਹ ਤੱਕ ਤੁਹਾਡੇ ਉੱਪਰ ਲਾਗੂ ਨਹੀਂ ਕੀਤੀ ਜਾ ਸਕਦੀ। ਤੁਸੀਂ ਕਿਉਂ ਨਹੀਂ ਲੋਕ ਜਾਗਰੂਕ ਹੁੰਦੇ? ਤੁਸੀਂ ਜਦੋਂ ਵੀ ਤੁਹਾਨੂੰ ਕੋਈ ਵੀ ਪੁਲਿਸ ਅਰੈਸਟ ਕਰੇ, ਮੇਰੀ ਬੇਨਤੀ ਹੈ, ਫਰਮਾਨ ਕਰਿਓ, ਜਦੋਂ ਵੀ ਕੋਈ ਅਰੈਸਟ ਹੁੰਦਾ, ਹਰੇਕ ਕੋਈ ਪੁਲਿਸ ਵਾਲਿਆਂ ਨੂੰ ਇਹ ਕਿਹਾ ਜਾਵੇ ਕਿ ਮੈਨੂੰ ਆਪਣੇ ਵਕੀਲ ਨਾਲ ਗੱਲ ਕਰਨ ਦਾ ਮੌਕਾ ਦਿੱਤਾ ਜਾਵੇ, ਆਪਣੇ ਵਾਲੀ ਵਾਰਿਸ ਨਾਲ ਫੋਨ ਤੇ ਗੱਲ ਕਰਨ ਦਾ ਮੌਕਾ ਦਿੱਤਾ ਜਾਵੇ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਮੈਂ ਬੇਨਤੀ ਕਰੂੰਗਾ ਜਥੇਦਾਰ ਅਸ਼ਰਾ ਸਿੰਘ ਜੀ ਬਰਨਾਲਾ ਦੋ ਮਿੰਟ ਵਾਸਤੇ ਸੰਗਤਾਂ ਦੇ ਦਰਸ਼ਨ ਕਰਨਗੇ। ਅਸ਼ਰਾ ਸਿੰਘ ਜੀ।
ਗੁਰੂ ਸਵਾਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਗੱਜ ਵੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਵੇਂ ਅਸੀਂ ਅੱਜ ਧਰਨੇ ਦੇ ਵਿੱਚ ਗਿਣਤੀ ਦੇ ਵਿੱਚ ਸੈਂਕੜੇ ਦੀ ਗਿਣਤੀ ਹੀ ਦਿਸ ਰਹੀ ਹੈ, ਪਰ ਜਿਹੜਾ ਸਾਡੇ ਪਿੱਛੇ ਦਸਾਂ ਪਾਤਸ਼ਾਹੀਆਂ ਦਾ ਬਲ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਬਲ, ਪੰਥ ਦੇ ਬਾਲੀ ਖਾਲਸਾ ਪੰਥ ਦੀ ਸਾਜਣਾ ਕਰਨ ਵਾਲੇ ਸ੍ਰੀ gurugobindsinghji ਦਾ ਬਲ ਸਿੱਖਾਂ ਦੇ ਪਿੱਛੇ ਹੁੰਦਾ ਹੈ। ਧਰਮ ਯੁੱਧ ਮੋਰਚਾ ਦਮਦਮੀ ਟਕਸਾਲ ਦੇ ਚੌਦ੍ਹਵੇਂ ਮੁਖੀ ਸੰਤ ਜਰਨੈਲ ਸਿੰਘ ਜੀ ਵੱਲੋਂ ਜਦੋਂ ਤੋਂ ਆਰੰਭ ਕੀਤਾ ਗਿਆ ਸੀ, ਉਸ ਸਮੇਂ ਪਹਿਲਾਂ ਪਹਿਲਾਂ ਤਾਂ ਸਾਨੂੰ ਇੰਨਾ ਨਹੀਂ ਪਤਾ ਸੀ, ਪਰ ਜਦੋਂ ਸਿੱਖ ਬਾਣੀ ਤੇ ਬਾਣੇ ਨਾਲ ਜੁੜਦਾ ਹੈ ਅਤੇ ਬਾਣੀ ਹਿਰਦੇ ਦੇ ਵਿੱਚ ਵੱਸਦੀ ਹੈ ਤਾਂ ਸਿੱਖ ਨੂੰ ਸੋਝੀ ਵੀ ਆਉਂਦੀ ਹੈ ਅਤੇ ਗੁਰੂ ਕਾ ਬਲ ਵੀ ਮਿਲਦਾ ਹੈ। ਪਰ ਅਸੀਂ ਆਪਣੇ ਸਿਧਾਂਤਾਂ ਦੇ ਵਿੱਚ ਪਰਪੱਕ ਹੋਈਏ, ਜਿਵੇਂ ਬਾਬਾ ਫੌਜਾ ਸਿੰਘ ਜੀ ਨੇ ਦੱਸਿਆ ਹੈ ਕਿ ਅਸੀਂ ਪੁਰਾਤਨ ਰਹਿਤ ਮਰਿਆਦਾ ਤੇ ਪਰਪੱਕ ਹੋਈਏ, ਕਿਉਂਕਿ ਸਾਡੇ ਵਿੱਚ ਦੋ ਰਹਿਤ ਮਰਿਆਦਾ, ਇੱਕ ਅਕਾਲ ਤਖਤ ਵਾਲੀ ਸਾਰੇ ਪ੍ਰਚਾਰ ਚੱਲ ਪਿਆ ਹੈ ਅਤੇ ਪੁਰਾਤਨ ਰਹਿਤ ਮਰਿਆਦਾ। ਜਦੋਂ ਇਹਨਾਂ ਚੀਜ਼ਾਂ ਦੀ ਖੋਜ ਕਰਦੇ ਹਾਂ, ਜਦੋਂ ਸਿੱਖ ਇਹਨਾਂ ਚੀਜ਼ਾਂ ਗੁਰਬਾਣੀ ਨਾਲ ਜੁੜ ਕੇ, ਤਾਂ ਭਾਰੂ ਇਹ ਪੁਰਾਤਨ ਰਹਿਤ ਮਰਿਆਦਾ ਜਿਹੜੀ ਪੰਜਾਂ ਦੇ ਸੀਸ ਲੈ ਕੇ ਅਨੰਦਪੁਰ ਸਾਹਿਬ ਖਾਲਸਾ ਪੰਥ ਸਾਜਿਆ, ਉਦੋਂ ਤੋਂ ਹੀ ਪੰਜਾਂ ਨੂੰ ਬਾਣਾ ਪਵਾ ਕੇ ਰਹਿਤ ਮਰਿਆਦਾ ਦੇ ਵਿੱਚ ਪਰਪੱਕ ਕਰਕੇ ਦਸ਼ਮੇਸ਼ ਪਿਤਾ ਜੀ ਨੇ ਰਹਿਤ ਮਰਿਆਦਾ ਚਲਾਈ, ਜਿਹੜੀ ਦੁਬਾਰੇ ਸਿੱਖਾਂ ਦੇ ਨਾਲ ਕੀਤਾ ਹੋਇਆ ਬਚਨ, ਭਾਈ ਤੁਹਾਨੂੰ ਜੰਗਾਂ ਯੁੱਧਾਂ ਤੋਂ ਬਾਅਦ ਕਰਤੇ ਕੀ ਨਿਤ ਕਰਤਾ ਜਾਣਾ, ਜਿਹੜਾ ਇੱਥੋਂ ਬਚਨ ਤੋਂ ਗੁਰਬਾਣੀ ਦੇ ਸ਼ੁੱਧ ਅਰਥਾਂ ਦੀ ਗੱਲ ਚੱਲੀ ਸੀ, ਉਹ ਫਿਰ ਦਮਦਮਾ ਗੁਰੂ ਕਾਂਸੀ ਵਿਖੇ ਜੰਗਾਂ ਯੁੱਧਾਂ ਦਾ ਕਮਰ ਖੋਲ ਕੇ ਗੁਰੂ ਸਾਹਿਬ ਜੀ ਨੇ ਉਹੀ ਰਹਿਤ ਮਰਿਆਦਾ ਦੁਬਾਰਾ ਦ੍ਰਿੜ ਕਰਾਈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਪੂਰਨ ਕੀਤਾ, ਨੌਵੇਂ ਪਾਤਸ਼ਾਹ ਜੀ ਦੀ ਬਾਣੀ ਚੜ੍ਹਾਈ ਅਤੇ ਅਰਥ ਕਰਕੇ ਅਰਥਾਂ ਦੀ ਟਕਸਾਲ ਤੋਰੀ। ਭਾਈ ਮਨੀ ਸਿੰਘ ਜੀ, ਬਾਬਾ ਦੀ ਸ਼ਹੀਦ ਬਾਬਾ ਦੀਪ ਸਿੰਘ ਜੀ, ਇਹਨਾਂ ਨੂੰ ਟਕਸਾਲਾਂ ਦੇ ਮੁਖੀ ਪ੍ਰਚਾਰ ਤੇ ਛਿਆਲੀ ਹੋਰ ਸਿੱਖਿਆਰਥੀ ਜਿਹੜੇ ਵਿਦਿਆਲਿਆਂ ਦੇ ਵਿੱਚ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ। ਇਸ ਕਰਕੇ ਅਸੀਂ ਇੱਕ ਰਹਿਤ ਮਰਿਆਦਾ ਦੇ ਵਿੱਚ ਪਰਪੱਕ ਹੋ ਕੇ, ਬਾਣੀ ਬਾਣੇ ਦੇ ਵਿੱਚ ਪਰਪੱਕ ਹੋ ਕੇ, ਭਾਵੇਂ ਸਾਡੀ ਗਿਣਤੀ ਥੋੜੀ ਹੋਵੇ, ਪਰ ਗੁਰੂ ਸਾਹਿਬ ਜੀ ਨੇ ਸਾਨੂੰ ਸਵਾ ਲੱਖ ਦਾ ਦਰਜਾ ਦਿੱਤਾ ਹੋਇਆ ਹੈ। ਜਦੋਂ ਸਿੱਖ ਬਾਣੀ ਬਾਣੇ ਨਾਲ ਵਿੱਚ ਪਰਪੱਕ ਹੋ ਕੇ ਤਾਂ ਉਸ ਨੂੰ ਪੂਰਨ ਗੁਰਸਿੱਖ ਦਾ ਦਰਜਾ ਵੀ ਮਿਲ ਜਾਂਦਾ ਹੈ। ਇਹ ਗੱਲਾਂ ਟਕਸਾਲ ਦੇ ਵਿੱਚੋਂ ਹੀ ਮਿਲਦੀਆਂ ਹਨ, ਹੋਰ ਕਿਸੇ ਪ੍ਰਚਾਰ ਦੇ ਵਿੱਚੋਂ ਨਹੀਂ ਮਿਲਦੀਆਂ ਕਿ ਸਿੱਖ ਨਿਤਨੇਮੀ ਹੈ ਅਤੇ ਜਦੋਂ ਨਿਤਨੇਮ ਸ਼ੁੱਧ ਬਾਣੀਆਂ ਕਰਦਾ ਹੈ, ਇਹ ਸਿੱਖ ਤਿਆਰ ਬਰ ਤਿਆਰ ਹੈ, ਤੇ ਉਸ ਦੇ ਨਾਲ ਹੀ ਸਾਨੂੰ ਸਾਡੇ ਸੰਘਰਸ਼ਾਂ ਨੂੰ ਬਲ ਮਿਲਦਾ ਹੈ। ਜਿਹੜੀਆਂ ਸਾਡੀਆਂ ਅੱਜ ਜਥੇਬੰਦੀਆਂ ਹਨ, ਅਕਾਲੀ ਜਥੇਬੰਦੀਆਂ, ਉਹਨਾਂ ਨੇ ਸਾਡੇ ਸਿਧਾਂਤ ਖਤਮ ਕਰ ਦਿੱਤੇ ਹਨ। ਇਸ ਕਰਕੇ ਪੰਜ ਮੈਂਬਰੀ ਕਮੇਟੀ, ਸਾਡੇ ਜਥੇਦਾਰ ਜੀ ਜਿਹੜੇ ਜੇਲ੍ਹਾਂ ਵਿੱਚ ਹਨ, ਉਹਨਾਂ ਸਾਰਿਆਂ ਨੂੰ ਆਪਾਂ ਰਿਹਾ ਕਰਵਾਉਣਾ ਹੈ। ਪੰਜ ਮੈਂਬਰੀ ਕਮੇਟੀ ਜਿੱਥੇ ਵੀ ਸਾਨੂੰ ਹੁਕਮ ਕਰੇਗੀ, ਅਸੀਂ ਬਰਨਾਲੇ ਹਲਕੇ ਦੇ ਵਿੱਚੋਂ ਭਾਵੇਂ ਅੱਜ ਦੋ ਸਿੰਘ, ਭੋਲਾ ਸਿੰਘ ਸੰਘੇੜਾ, ਜਥੇਦਾਰ ਅਕਸ਼ਰਾ ਸਿੰਘ ਹਮੀਦੀ, ਅਸੀਂ ਪਹੁੰਚੇ ਹਾਂ, ਪਰ ਅਸੀਂ ਹਰੇਕ ਸਹਿਯੋਗ ਕਰਨ ਨੂੰ ਤਿਆਰ ਹਾਂ, ਸੰਗਤਾਂ ਵੀ ਤਿਆਰ ਹਨ। ਇਸ ਕਰਕੇ ਆਪਾਂ ਦ੍ਰਿੜ ਇਰਾਦੇ ਦੇ ਨਾਲ ਇੱਕ ਰਹਿਤ ਮਰਿਆਦਾ ਦੇ ਉੱਪਰ ਬਾਣੀ ਬਾਣੇ ਦੇ ਧਾਰਨੀ ਹੋ ਕੇ ਆਪਣੇ ਸੰਘਰਸ਼ ਨੂੰ ਅੱਗੇ ਤੋਰੀਏ। ਸੋ ਇੰਨੀਆਂ ਬੇਨਤੀਆਂ ਕਰਦੇ ਹੋਏ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।